ਡਿਪਟੀ ਕਮਿਸ਼ਨਰ ਮੈਡਮ ਅਮਨਪ੍ਰੀਤ ਸੰਧੂ ਸਾਹਿਬ ਤੇ ਸਾਡੇ ਡੀਆਈਜੀ ਸੁਪਨ ਸ਼ਰਮਾ ਜੀ ਐਸਐਸਪੀ ਵਿਰਿੰਦਰ ਸਿੰਘ ਪ੍ਰਾਰਜ ਜੀ ਤੇ ਹੋਰ ਵੀ ਜਿੰਨੇ ਡਿਪਾਰਟਮੈਂਟਾਂ ਦੇ ਸਿਵਲ ਦੇ ਪੁਲਿਸ ਦੇ ਅਧਿਕਾਰੀ ਸਰਪਾਨ ਆਏ ਆ ਜਿਹੜੀ ਮੁਹਿਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਬੀ ਆਕ ਜੋਤ ਨਸ਼ਿਆਂ ਵਿਰੁੱਧ ਉਹਨੂੰ ਨਿਪਰੇ ਚਾੜਨ ਲਈ ਅਸੀਂ ਦਿਨ ਰਾਤ ਲੱਗੇ ਆਂ ਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆਂ ਅਫਸਰਾਂ ਦੇ ਨਾਲ ਆਪ ਦੇ ਚੇਅਰਮੈਨ ਸਭਾ ਨਾ ਸਰਪੰਚਾਂ ਨਾਲ ਰਾਤਾ ਕਰਕੇ ਕਿ ਇਹਨੂੰ ਕੋੜ ਨੂੰ ਆਪਾਂ ਮੁੱਢੋਂ ਖਤਮ ਕਰਨਾ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਜਿਹੜਾ ਮੇਨ ਅਜੈਂਡਾ ਹੈ ਮੁੱਖ ਮਕਸਦ ਹੈ ਕਿ ਮੈਂ ਆਪਣਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਆ ਉਸ ਜਿਹੜੇ ਸੁਪਨਿਆਂ ਦਾ ਸਾਡਾ ਪੰਜਾਬ ਆ ਉਹਨੂੰ ਬੂਰ ਪੈਂਦਾ ਦਿਖ ਰਿਹਾ ਆ ਜਿਹੜੇ ਹੁਣ ਕਾਰਵਾਈਆਂ ਹੋ ਰਹੀਆਂ ਸਮਗਲਰਾਂ ਤੇ ਪਿਛਲੇ 8-7 ਦਿਨਾਂ ਤੋਂ ਉਹਦੇ ਨਾਲ ਲੋਕ ਪੋਜਿਟਿਵ ਨੇ ਲੋਕ ਖੁਸ਼ ਨੇ ਤੇ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਅਫਸਰਾਂ ਦੀ ਸਾਰਿਆਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਛਵੀ ਆ ਉਹ ਪੋਜਿਟਿਵ ਗਈ ਆ ਲੋਕ ਕੀ ਚਾਹੁੰਦੇ ਆ ਲੋਕ ਚਾਹੁੰਦੇ ਆ ਸਾਡਾ ਮਾਲ ਤੇ ਜਾਨ ਉਹ ਸੁਰੱਖਿਅਤ ਰਵੇ ਤੇ ਜਿਹੜੇ ਗਲਤ ਅੰਸਰ ਨੇ ਗੈਂਗਸਟਰ ਸਮਗਲਰ ਜਾਂ ਵਿਰੋਧੀ ਜਿਹੜੇ ਗਲਤ ਕੰਮ ਕਰਦੇ ਆ ਗਲਤ ਅੰਸਰ ਉਹਨਾਂ ਨੂੰ ਪੁਲਿਸ ਕਾਰਵਾਈਆਂ ਕਰਕੇ ਜੇਲ੍ਹਾਂ ਦੇ ਪਿੱਛੇ ਭੇਜੇ ਤੇ ਉਹ ਕਾਰਵਾਈਆਂ ਹੋ ਰਹੀਆਂ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਕੇਸਾਂ ਦੇ ਵਿੱਚ ਅਟੈਚ ਹੋ ਰਹੀਆਂ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਘਰ ਬਣਾਏ ਆ ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ ਉਹਦੇ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਮhallਿਆਂ ਦੇ ਪਿੰਡਾਂ ਦੇ ਬਾਡਾਂ ਦੇ ਉਹ ਲੋਕ ਵੀ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਤਰਵਾਸਾ ਆਪਣੇ ਆਪ ਚ ਧੀਰੇ ਜਿ ਮਹਿਸੂਸ ਕਰਦੇ ਪਿਆ ਵੀ ਭਾਵੇਂ ਕਾਰਵਾਈ ਹੋਣ ਹੋਈ ਆ ਪਰ ਚੰਗੀ ਗੱਲ ਹੋਈ ਆ ਸਰਕਾਰ ਨੇ ਸਟੈਪ ਚੁੱਕਿਆ ਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਬੇੜਾਗਰ ਕੀਤਾ ਜਿਨ੍ਹਾਂ ਨੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਕੁਰਾਏ ਪਾਇਆ ਸਾਡੇ ਪੰਜਾਬ ਦੀਆਂ ਜਿਹੜਾ ਖੋਖਲੀਆਂ ਕੀਤੀਆਂ ਉਹਨਾਂ ਲੋਕਾਂ ਤੇ ਕਾਰਵਾਈਆਂ ਹੋ ਰਹੀਆਂ ਤੇ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਐਮਐਲਏ ਸਬੰਨਾਂ ਨੂੰ ਵੀ ਬੇਨਤੀ ਵੀ ਸਰਪੰਚਾਂ ਨੂੰ ਬੇਨਤੀ ਕਰੋ ਆਪਦੇ ਪਿੰਡਾਂ ਦੇ ਵਿੱਚ ਮਤੇ ਪਾਉਣ ਗ੍ਰਾਮ ਸਭਾ ਦੇ ਇਜਲਾਸ ਸਾਧਕੇ ਸਾਰਾ ਪਿੰਡ ਉੱਤੇ ਸੱਦਿਆ ਜਾਵੇ ਸਾਰੇ ਪਿੰਡ ਦੇ ਮਤੇ ਤੇ ਸਾਈਨ ਹੋਣ ਜਿਹੜਾ ਸਮਗਲਰ ਆ ਉਹਦਾ ਤੇ ਪਿੰਡ ਨਾਲ ਜਿਹੜਾ ਵਰਤੋਂ ਭਾਜੀ ਆ ਵਿਆਹ ਸ਼ਾਦੀ ਆ ਜਨਮ ਮਰਨ ਤੇ ਉਹ ਸਾਰਾ ਕੁਝ ਬੰਦ ਹੋਵੇ ਨਾਲ ਜਿਹੜਾ ਵਿਅਕਤੀ ਪਿੰਡ ਦੇ ਵਿੱਚੋਂ ਆਪਦੀ ਜ਼ਮੀਨ ਦੇ ਨੰਬਰ ਜਾਂ ਆਪਣੇ ਘਰ ਦੇ ਨੰਬਰ ਲਵਾ ਕੇ ਜ਼ਮਾਨਤ ਦੇਣ ਜਾਂਦਾ ਜਾਂ ਜਿਹੜਾ ਨੰਬਰਦਾਰ ਜਾਂ ਕੋਈ ਮੈਂਬਰ ਪੰਚਾਇਤ ਜਾਂ ਕੋਈ ਹੋਰ ਵਿਅਕਤੀ ਜ਼ਮਾਨਤੀਆ ਬਣ ਕੇ ਜਾਂਦਾ ਜਾਂ ਕੋਈ ਕਾਉਂਸਲਰ ਜ਼ਮਾਨਤੀਆ ਬਣ ਕੇ ਜਾਂਦਾ ਉਹਨਾਂ ਦਾ ਵੀ ਸਮਾਜਿਕ ਧਾਰਮਿਕ ਤੇ ਹਰ ਜਗ੍ਹਾ ਤੋਂ ਬਾਈਕਾਟ ਹੋਵੇ ਪਿੰਡ ਨਾਲ ਹੁੱਕਾ ਪਾਣੀ ਬੰਦ ਹੋਵੇ ਸ਼ਹਿਰ ਨਾਲ ਹੁੱਕਾ ਪਾਣੀ ਬੰਦ ਹੋਵੇ ਜਦੋਂ ਇਹੋ ਜਿਹੇ ਮਤੇ ਪੈਣਗੇ ਜਿਹੜੇ ਲੋਕ ਜ਼ਮਾਨਤਾਂ ਦੇ ਜਾਂਦੇ ਉਹ ਵੀ ਰੁਕ ਜਾਣਗੇ ਵੀ ਇਹ ਯਾਰ ਸਮਝ ਉਹ ਜਦੋਂ ਇੱਕ ਬੰਦੇ ਦੀ ਜ਼ਮਾਨਤ ਦੇਣ ਚੱਲ ਜਾਂਦਾ ਪਿੰਡ 'ਚੋਂ ਬੰਦਾ ਦੂਜਾ ਕਹਿੰਦਾ ਯਾਰ ਉਹ ਵੀ ਗਿਆ ਚੱਲ ਮੈਂ ਵੀ ਤੁਰ ਪਿੰਦਾ ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਜਾਊਗੀ ਵੀ ਇੰਨਾ ਗਲਤ ਲੋਕਾਂ ਕਰਕੇ ਸਾਡੇ ਵਿਰੁੱਧ ਵੀ ਮਤੇ ਪੈਣਦੇ ਆ ਤੇ ਆਪੇ ਲੋਕ ਘਟਣਗੇ ਤੇ ਮੈਨੂੰ ਮੇਦਿਆ ਵੀ ਜੇ ਕੰਮ ਨਿਪਰੇ ਚੜ੍ਹ ਜੇ ਤੇ ਮੈਨੂੰ ਨਹੀਂ ਲੱਗਦਾ ਵੀ 1 ਮਹੀਨੇ ਤੋਂ 2 ਮਹੀਨੇ ਜਾਂ 2 ਮਹੀਨਿਆਂ ਤੋਂ ਤੇ ਜਾਂ ਮਹੀਨਾ ਕੋਈ ਆਪਾਂ ਨੂੰ ਸਮਗਲਰ ਇਹੋ ਜਿਹਾ ਤੂਗਾ ਵੀ ਜਿਹਨੂੰ ਇਹ ਡਰਨਾ ਹੋਵੇ ਕਿਉਂਕਿ ਹਰ ਬੰਦੇ ਨੂੰ ਇਹ ਡਰ ਹੁੰਦਾ ਕਿ ਜਿਹੜੀ ਪ੍ਰਾਪਰਟੀ ਆ ਕਿਉਂਕਿ ਸਰਕਾਰ ਪ੍ਰਾਪਰਟੀਆਂ ਅਟੈਚ ਕਰ ਰਹੀ ਆ ਨਾਲ ਹੀ ਡੀ ਸਾਹਿਬ ਨੂੰ ਕਹਤਿਆ ਕਿ ਥੱਲੇ ਜਿਹੜੇ ਪਟਵਾਰੀ ਆ ਜਾਂ ਬੀਡੀਪੀਓ ਆ ਜਾਂ ਨਗਰ ਕਾਉਂਸਲ ਆ ਕਾਰਪੋਰੇਸ਼ਨ ਆ ਉਹਦੇ ਅਧਿਕਾਰੀ ਨੇ ਜਿਹੜੇ ਉਹਨਾਂ ਨੂੰ ਇਹ ਪੱਕੇ ਨੋਟਿਸ ਕੱਢ ਦਿਓ ਕਿ ਜੇ ਪੁਲਿਸ ਡਿਪਾਰਟਮੈਂਟ ਜਿੱਦੇ ਤੇ ਐਫ ਆਈ ਆਰ ਦਰਜ ਹੁੰਦੀ ਆ ਉਹਦਾ ਲੈਂਡ ਰਿਕਾਰਡ ਮੰਗਦੀ ਆ ਉਹਦੀ ਜਾਇਦਾਦ ਦਾ ਰਿਕਾਰਡ ਮੰਗਦੀ ਆ ਤੇ ਉਹ ਰਿਕਾਰਡ 24 ਘੰਟਿਆਂ ਦੇ ਵਿੱਚ ਪਟਵਾਰੀ ਕਾਰਪੋਰੇਸ਼ਨ ਦੇ ਅਧਿਕਾਰੀ ਨਗਰ ਕਾਉਂਸਲ ਦੇ ਅਧਿਕਾਰੀ ਬੀਡੀਪੀਓ ਦਫ਼ਤਰ ਉਸੇ ਵਾਲੇ ਪੁਲਿਸ ਨੂੰ ਮੱਗਿਆ ਕਰਾਉਣ ਤਾਂ ਜੋ ਜਿਹੜੇ ਸਮੱਗਲਰ ਉਹਨਾਂ ਦੀਆਂ ਪ੍ਰਾਪਰਟੀਆਂ ਟੈਕ ਅਟੈਚ ਹੋ ਕੇ ਉਹਨਾਂ ਦੀ ਨਿਲਾਮੀ ਹੋ ਸਕੇ ਕੁਰਕੋਣ ਤੇ ਵੇਖੋ ਜਦੋਂ ਬੰਦਾ ਕੋਈ ਵੀ ਗਲਤ ਕੰਮ ਕਰਦਾ ਉਹ ਜਾਇਦਾਦ ਬਣਾਉਂਦਾ ਤੇ ਜਦੋਂ ਉਹਦੀ ਜਾਇਦਾਦ ਅਟੈਚ ਹੋ ਗਈ ਪ੍ਰਾਪਰਟੀ ਅਟੈਚ ਹੋ ਗਈ ਤੇ ਉਸ ਪਾਸੇ ਨੂੰ ਲੋਕ ਜਾਣ ਤੋਂ ਕੰਨੀ ਘਤਰਾਉਣਗੇ ਤੇ ਨਾਲ ਜਦੋਂ ਇਹੋ ਜਿਹੇ ਮਤੇ ਪੈ ਗਏ ਵੀ ਠਾਡੀ ਕਿਸੇ ਨੇ ਨਾ ਨੰਬਰਦਾਰ ਨੇ ਗਵਾਹੀ ਪਾਉਣੀ ਆ ਨਾ ਕਿਸੇ ਜ਼ਮਾਨਤ ਕੇ ਜ਼ਮਾਨਤ ਦੇਣੀ ਆ ਜਦੋਂ ਇਹੋ ਜਿਹੇ ਮਤੇ ਪੈ ਗਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਭਾਵੇਂ ਜਿੱਡਾ ਮਰਜੀ ਬਦਮਾਸ਼ ਹੋਵੇ ਜਿੱਡਾ ਮਰਜੀ ਵੱਡਾ ਸਮਗਲਰ ਹੋਵੇ ਉਹ ਜਦੋਂ ਅਗਲੇ ਨੂੰ ਪਤਾ ਮੈਨਾਂ ਮੇਰੇ ਪਿੱਛੇ ਕਿਸੇ ਨੇ ਕੇਸ ਨਹੀਂ ਲੜਨਾ ਮੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ ਤੇ ਉਹ ਵੀ ਆਪੇ ਆਪ ਦੇ ਸਿੱਧੇ ਰਾਹ ਤੇ ਪੈ ਜਾਊਗਾ ਤੇ ਇਹ ਉਹ ਯੁੱਧ ਆਏ ਉਹ ਜੰਗ ਆ ਜਿਵੇਂ ਅੱਤਵਾਦ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ ਭੈਣਾ ਭਰਾਵਾਂ ਨੇ ਰਲ ਮਿਲ ਕੇ ਬੰਦ ਕੀਤਾ ਸੀ ਅੱਤਵਾਦ ਨੂੰ ਖਤਮ ਕੀਤਾ ਸੀ ਉਹ ਯੁੱਧ ਨੂੰ ਜਿੱਤਿਆ ਸੀ ਉਸੇ ਤਰ੍ਹਾਂ ਇਹ ਯੁੱਧ ਵੀ ਸਾਰੇ ਪੰਜਾਬੀਆਂ ਨੂੰ ਇੱਕ ਮੁੱਠ ਹੋਣਾ ਪੈਣਾ ਸਰਕਾਰ ਪੁਲਿਸ ਪ੍ਰਸ਼ਾਸਨ ਉਹ ਸਾਰਾ ਪੱਪਾ ਪਾ ਰਿਆ ਇਹ ਯਹਰ ਨੂੰ ਬੰਦ ਕਰ ਲਈ ਪਰ ਥੱਲਿਓਂ ਗਰਾਊਂਡ ਤੋਂ ਲੋਕਾਂ ਨੂੰ ਵੀ ਸਾਥ ਦੇਣਾ ਪੈਣਾ ਲੋਕਾਂ ਨੂੰ ਹਮਲਾ ਮਾਰਨਾ ਪੈਣਾ ਤੇ ਇਹ ਜਿਹੜਾ ਯਹਰ ਆ ਇਹ ਲੋਕ ਸੰਗਤ ਦੀ ਆਵਾਜ਼ ਬਣ ਕੇ ਲੋਕ ਆਵਾਜ਼ ਬਣ ਕੇ ਯਹਰ ਬੰਦ ਹੋਣਾ